ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਸਾ ਜੀ ਦੀ ਵਾਰ ਚੱਲ ਰਹੀ ਹੈ। ਭਾਈ ਜੀ ਦੇ ਚੌਦਾਂ ਸ਼ਲੋਕ ਪਾਤਸ਼ਾਹ ਜੀ ਦੇ ਕੱਲ ਸੰਪੂਰਨ ਹੋਏ ਸੀ। ਆਓ ਸਤਿਗੁਰੂ ਜੀ ਅਗਲਾ ਪੰਦਰਵਾਂ ਸ਼ਲੋਕ ਪਾਤਸ਼ਾਹ ਜੀ ਆਰੰਭ ਕਰਦੇ ਹਨ। ਚਾਰ ਸੌ ਇਕਹੱਤਰ ਅੰਗ ਤੇ ਪਾਤਸ਼ਾਹ ਜੀ ਦਾ ਇਹ ਸ਼ਲੋਕ ਆਰੰਭ ਹੁੰਦਾ ਹੈ। ਆਓ ਸਤਿਗੁਰੂ ਜੀ ਬਚਨ ਕਰਦੇ ਹਨ ਜੀ। ਸ਼ਲੋਕ ਮਹੱਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ। ਇਹ ਜਨਿਉ ਜੀ ਕਾ ਹਈ ਤਾ ਭੰਡ ਘਤ। ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ। ਧੰਨ ਸੋ ਮਾਨਸ ਨਾਨਕਾ, ਜੋ ਗਲ ਚੱਲੇ ਪਾਏ। ਚੌਂਕੜ ਮੁੱਲ ਅਨਾਇਆ ਬਹਿ ਚੌਂਕੈ ਪਾਇਆ। ਸਿੱਖਾਂ ਕੰਨ ਚੜਾਈਆਂ ਗੁਰ ਬ੍ਰਹਮਨ ਥੀਆ, ਉਹ ਮੂਆ ਉਹ ਝੜ ਪਿਆ ਵੇ ਤੱਗਾ ਗਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ। ਪਾਤਸ਼ਾਹ ਜੀ ਇਸ ਸ਼ਲੋਕ ਵੀ ਆਰੰਭ ਕਰਦੇ ਹੋਏ ਜਿੱਥੇ ਸਾਨੂੰ ਸੰਸਾਰੀ ਜੀਵਾਂ ਨੂੰ ਉਪਦੇਸ਼ ਬਖਸ਼ਦੇ ਆ, ਉੱਥੇ ਪੰਦਰਵੇਂ ਸ਼ਲੋਕ ਦੀ ਥਾਨਕਾ ਹੈ।
ਪਾਤਸ਼ਾਹ ਜੀ ਇਤਿਹਾਸਕਾਰ, ਟੀਕਾਕਾਰ ਲਿਖਣਾ ਕਰਦੇ ਹਨ ਕਿ ਇਹ ਜੋ ਸ਼ਲੋਕ ਹੈ, ਸ਼ਬਦ ਹੈ, ਪਾਤਸ਼ਾਹ ਜੀ ਨੂੰ ਉਸ ਵੇਲੇ ਆਰੰਭ ਕੀਤੇ, ਉਚਾਰਨ ਕੀਤੇ ਜਿਸ ਵੇਲੇ ਪੰਡਤ ਹਰਦਿਆਲ ਜੀ ਪਾਤਸ਼ਾਹ ਜੀ ਨੂੰ ਜਨੇਊ ਧਾਰਨ ਕਰਨ ਵਾਸਤੇ ਆਏ। ਸਾਧ ਸੰਗਤ ਜੀਓ, ਉਸ ਸਮੇਂ ਦੇ ਮੁਤਾਬਕ ਪਾਤਸ਼ਾਹ ਜੀ ਦਾ ਖੱਤਰੀ ਕੁੱਲ ਦੇ ਵਿੱਚ ਪ੍ਰਕਾਸ਼ ਹੋਇਆ, ਜਨਮ ਹੋਇਆ। ਮਹਿਤਾ ਕਾਲੂ ਜੀ ਪਟਵਾਰੀ ਦੇ ਗ੍ਰਹਿ ਵਿਖੇ ਮਾਤਾ ਤ੍ਰਿਪਤਾ ਜੀ ਦੀ ਪਵਿੱਤਰ ਕੁੱਖ ਦਿਓ ਰਾਏ ਭੋਏ ਦੀ ਤਲਵੰਡੀ, ਜੋ ਕਿ ਪਾਕਿਸਤਾਨ ਵਿੱਚ ਨਨਕਾਣਾ ਸਾਹਿਬ ਵਿਖੇ ਪਾਤਸ਼ਾਹ ਜੀ ਨੇ ਪ੍ਰਕਾਸ਼ ਧਾਰਨ ਕੀਤੇ। ਆਪ ਸਾਰੇ ਜਾਣਦੇ ਹੋ ਪਾਤਸ਼ਾਹ ਜੀ ਦੇ ਪ੍ਰਕਾਸ਼ ਦੀ ਗਾਥਾ ਕਥਾ ਆਪ ਜੀ ਨੇ ਬਹੁਤ ਵਾਰੀ ਸਰਵਣ ਕੀਤੀ ਹੋਵੇਗੀ। ਤੇ ਸਤਿਗੁਰੂ ਜੀ ਇਸ ਪਿੰਡ ਦਾ ਜੋ ਪੁਰੋਹਿਤ ਸੀ ਉਹ ਹਰਦਿਆਲ ਜੀ ਸਨ, ਕਿਉਂਕਿ ਪਾਤਸ਼ਾਹ ਜੀ ਦਾ ਅਵਤਾਰ ਖੱਤਰੀ ਕੁਲ ਦੇ ਵਿੱਚ ਹੋਇਆ। ਜਿਸ ਵੇਲੇ ਪਾਤਸ਼ਾਹ ਨੇ ਅਵਤਾਰ ਧਾਰਨ ਕੀਤੇ ਉਸ ਵੇਲੇ ਵੀ ਟੀਵਾ ਖਲਵਾਇਆ ਗਿਆ ਮਹਿਤਾ ਕਾਲੂ ਜੀ ਅਤੇ ਚਾਚਾ ਲਾਲ ਚੰਦ ਜੀ ਵੱਲੋਂ। ਇਤਿਹਾਸ ਵਿੱਚ ਨਾਮ ਹੁੰਦੇ ਹਨ ਚਾਚਾ ਲਾਲ ਚੰਦ ਜੀ ਦਾ ਤੇ ਮਹਿਤਾ ਕਾਲੂ ਜੀ ਨੇ ਉਦੋਂ ਵੀ ਪਾਧੇ ਨੂੰ ਬੁਲਾਇਆ, ਪੱਤਰੀ ਖਲਵਾਈ। ਪੰਡਤ ਹਰਦਿਆਲ ਜੀ ਇਸ ਪਿੰਡ ਦਾ ਪੁਰੋਹਿਤ ਸੀ, ਬ੍ਰਾਹਮਣ ਸੀ, ਪੰਡਤ ਸੀ, ਜਿਹਨੂੰ ਘਰ ਬੁਲਾ ਕੇ ਪੁੱਛਿਆ ਗਿਆ, ਚੱਕਰ ਚਿੰਨ੍ਹ ਦੇਖੇ ਗਏ, ਜਿੱਥੋਂ ਦੌਲਤਾ ਦਾਈ ਨੂੰ ਬੁਲਾ ਕੇ ਪੁੱਛਿਆ ਗਿਆ ਮਹਾਰਾਜ ਜੀ ਦੇ ਸਮਾਂ ਕਿਸ ਟਾਈਮ, ਕਿਸ ਸਮੇਂ, ਕਿਸ ਘੜੀ, ਕਿਸ ਪਲ ਅਵਤਾਰ ਧਾਰਨ ਕੀਤੇ। ਉਹਦੇ ਮੁਤਾਬਕ ਬ੍ਰਾਹਮਣ ਜੀ ਨੇ ਪੱਤਰੀ ਦੇ ਵਿੱਚ ਵਾਚਿਆ, ਸੰਗਤ ਜੀਓ, ਕਿ ਮਹਾਰਾਜ ਦਾ ਤੇਰ੍ਹਵੇਂ ਦਿਨ ਨਾਂ ਰੱਖਿਆ ਗਿਆ ਸਾਂਝਾ ਨਾਮ ਨਾਨਕ। ਇਸੇ ਤਰ੍ਹਾਂ ਗਿਆਰਾਂ ਸਾਲ ਦੇ ਜਦੋਂ ਮਹਾਰਾਜ ਹੋਏ, ਗਿਆਰਾਂ ਬਰਸ ਦੇ, ਤੇ ਫਿਰ ਚਾਚਾ ਲਾਲ ਚੰਦ ਜੀ ਅਤੇ ਮਹਿਤਾ ਕਾਲੂ ਜੀ ਪਟਵਾਰੀ ਸਨ। ਫਿਰ ਕਿਉਂਕਿ ਉਸ ਸਮੇਂ ਜਨੇਊ ਧਾਰਨ ਕਰਵਾਇਆ ਜਾਂਦਾ ਸੀ ਗਿਆਰਾਂ ਸਾਲ ਦੇ ਬੱਚੇ ਨੂੰ, ਜੋ ਵੀ ਖੱਤਰੀ ਕੁੱਲ ਦੇ ਵਿੱਚ ਜਨਮ ਲੈਂਦਾ ਸੀ, ਬ੍ਰਾਹਮਣ ਕੁੱਲ, ਖੱਤਰੀ ਕੁੱਲ।
ਮਹਾਰਾਜ ਜੀ ਬਚਨ ਵੀ ਕਰਦੇ ਹਨ। ਪਾਤਸ਼ਾਹ ਜੀ ਤਾਂ ਸਾਰੇ ਸੰਸਾਰ ਨੂੰ ਉਪਦੇਸ਼ ਦੇਣ ਵਾਸਤੇ ਉਹਨਾਂ ਦਾ ਅਵਤਾਰ ਹੋਇਆ। ਖੱਤਰੀ, ਬ੍ਰਾਹਮਣ, ਸੂਦ, ਬੈਸ, ਇਹ ਚਾਰ ਕੁੱਲਾਂ ਹੋਈਆਂ, ਜਿਹਦੇ ਵਿੱਚੋਂ ਮਹਾਰਾਜ ਜੀ ਦਾ ਖੱਤਰੀ ਕੁੱਲ ਵਿੱਚ ਪ੍ਰਕਾਸ਼ ਹੋਇਆ। ਇਸ ਕਰਕੇ ਉਸ ਸਮੇਂ ਦੀ ਵਿਧੀ ਮੁਤਾਬਕ ਪਰਿਵਾਰ ਨੇ ਖੁਸ਼ੀ ਮਨਾਈ ਤੇ ਮਹਾਰਾਜ ਜੀ ਦੇ ਪਿਤਾ ਨੇ ਕਿਹਾ ਕਿ ਨਾਨਕ ਜਿਹੜਾ ਚਾਰ ਬਰਸ ਦਾ ਚਾਰ ਨਾ ਗਿਆਰਾਂ ਬਰਸ ਦਾ ਹੋ ਚੁੱਕਾ ਹੈ, ਹੁਣ ਸਮਾਂ ਬਣਦਾ ਕਿ ਇਹਨਾਂ ਨੂੰ ਜਨੇਊ ਧਾਰਨ ਕਰਵਾਇਆ ਜਾਵੇ, ਸਮਾਗਮ ਰੱਖਿਆ ਜਾਵੇ। ਤੇ ਉਸ ਵਿਧੀ ਦੇ ਮੁਤਾਬਕ ਸਮਾਗਮ ਰੱਖੇ ਜਾਂਦੇ ਸੀ, ਸਮਾਂ ਲਿਖਿਆ ਜਾਂਦਾ ਸੀ। ਉਸ ਬ੍ਰਾਹਮਣ ਨੂੰ ਸੱਦ ਕੇ ਹਰਦਿਆਲ ਜੀ ਨੂੰ, ਪੁਰੋਹਿਤ ਨੂੰ ਸੱਦਿਆ ਗਿਆ, ਸਮਾਂ ਵਾਚਿਆ ਗਿਆ, ਸਮਾਂ ਵਿਚਾਰ ਕੇ ਦਿਨ ਨਿਯਤ ਕੀਤਾ ਗਿਆ, ਇਸ ਦਿਨ ਇਹ ਸਮਾਗਮ ਕੀਤਾ ਜਾਏ। ਤੇ ਸਾਰੇ ਦੂਰ ਦੂਰ ਤੱਕ ਸੁਨੇਹੇ ਭੇਜੇ ਗਏ, ਕਿਉਂਕਿ ਵੱਡਾ ਇਕੱਠ ਹੁੰਦਾ ਸੀ, ਇਹ ਮੇਨ ਸਮਾਗਮ ਹੁੰਦਾ ਸੀ ਉਸ ਸਮੇਂ ਦੇ ਮੁਤਾਬਕ। ਤੇ ਸਾਰਿਆਂ ਦੇ ਵਿੱਚ ਜਨੇਊ ਧਾਰਨ ਕਰਵਾਇਆ ਜਾਂਦਾ ਸੀ। ਵਿਹੜੇ ਦੇ ਚੌਂਕੇ ਦੇ ਵਿੱਚ ਪੁਰੋਹਿਤ ਇਹ ਜਨੇਊ ਧਾਰਨ ਕਰਵਾਉਂਦਾ ਸੀ ਅਤੇ ਕੰਨ ਦੇ ਵਿੱਚ ਜਿਹੜਾ ਉਹ ਬਖਸ਼ਿਸ਼ ਭਾਵ ਕਿ ਜਿਹਨੂੰ ਨਾਮ ਕਹਿੰਦੇ ਨੂੰ ਕੰਨ 'ਚ ਬੋਲ ਕੇ ਦੱਸਦਾ ਸੀ। ਤੇ ਮਹਾਰਾਜ ਜੀ ਸਾਰਾ ਕੁਝ ਗੁਰੂ ਨਾਨਕ ਪਾਤਸ਼ਾਹ ਜੀ ਤੱਕਦੇ ਹਨ, ਦੇਖਦੇ ਹਨ, ਪਰ ਮਹਾਰਾਜ ਜੀ ਇੱਕ ਲਫ਼ਜ਼ ਵੀ ਮੁਖ 'ਚੋਂ ਬੋਲੇ ਨਹੀਂ ਆ। ਗੁਰੂ ਨਾਨਕ ਮਹਾਰਾਜ ਜੀ ਨੂੰ ਸਾਰਾ ਪਤਾ ਹੈ ਪਾਤਸ਼ਾਹ ਜੀ ਨੂੰ, ਪਰ ਉਹ ਮਹਾਰਾਜ ਜੀ ਸਮੇਂ ਨੂੰ ਤਾੜਦੇ ਹਨ ਕਿ ਜਿਸ ਵੇਲੇ ਸਮਾਂ ਆਏਗਾ ਉਸ ਵੇਲੇ, ਜਿਵੇਂ ਕਹਿੰਦੇ ਹਨ ਕਿ ਸਿਆਣੇ ਕਹਾਵਤ ਬਣੀ ਹੈ, ਲੋਹਾ ਗਰਮ ਹੋਏ ਤਾਂ ਸੱਟ ਮਾਰ ਦੇਣੀ ਚਾਹੀਦੀ ਹੈ, ਹਥੌੜਾ ਮਾਰ ਦੇਣਾ ਚਾਹੀਦਾ ਹੈ। ਤੇ ਮਹਾਰਾਜ ਦਾ ਇਸੇ ਤਰ੍ਹਾਂ ਦੇ ਸੁਭਾਅ ਸੀ, ਦੁਨੀਆ ਦੇ ਇਕੱਠ ਦੇ ਵਿੱਚ ਹੀ ਮਹਾਰਾਜ ਜੀ ਉਪਦੇਸ਼ ਬਖਸ਼ਿਸ਼ ਕਰਦੇ ਸੀ। ਜਿੱਥੇ ਵੀ ਮਹਾਰਾਜ ਗਏ ਉਹਨਾਂ ਦਾ ਪਹਿਲ ਹੁੰਦੀ ਸੀ, ਪਹਿਲਾ ਕਦਮ ਇਹ ਹੁੰਦਾ ਸੀ ਕਿ ਕਿਤੇ ਮੇਲਾ, ਕੋਈ ਸਭਾ ਭਰੀ ਹੋਵੇ, ਜਿੱਥੇ ਜਾ ਕੇ ਅਸੀਂ ਖੁੱਲ੍ਹੇ ਮੈਦਾਨ ਵਿੱਚ ਉਪਦੇਸ਼ ਕਰੀਏ। ਉਹਨਾਂ ਦਾ ਲੁੱਕ ਛਿਪ ਕੇ ਉਪਦੇਸ਼ ਦੇਣ ਦਾ ਮਨੋਰਥ ਨਹੀਂ ਸੀ, ਜਿਵੇਂ ਹੁਣ ਲੁੱਕ ਛਿਪ ਕੇ ਲੋਕ ਨਾਮ ਕੰਨਾਂ 'ਚ ਬੋਲੀ ਜਾਂਦੇ ਹਨ। ਖੁੱਲ੍ਹਾ ਬੋਲ ਬਾਲਾ ਸੀ, ਮਹਾਰਾਜ ਦਾ ਚੈਲੰਜ ਸੀ ਗੁਰੂ ਨਾਨਕ ਪਾਤਸ਼ਾਹ ਦਾ। ਉਹ ਸਮੇਂ ਨੂੰ ਤਾੜਦੇ ਰਹਿੰਦੇ ਸੀ, ਆਲੇ ਦੁਆਲੇ ਧਿਆਨ ਰੱਖਦੇ ਸੀ ਕਿ ਕਿਤੇ ਵੀ ਮੇਲਾ ਭਰੇ, ਸਭਾ ਭਰੇ, ਕੋਈ ਚੰਗਾ ਇਕੱਠ ਹੋਏ, ਅਸੀਂ ਜਾ ਕੇ ਉਸ ਇਕੱਠ ਦੇ ਵਿੱਚ ਮਹਾਰਾਜ ਜੀ ਕਹਿੰਦੇ ਉਪਦੇਸ਼ ਦਿਆ ਕਰਦੇ ਸੀ। ਤੇ ਅੱਜ ਵੀ ਮਹਾਰਾਜ ਜੀ ਸਮੇਂ ਦੀ ਤਾੜ ਦੇ ਵਿੱਚ ਗੁਰੂ ਨਾਨਕ ਮਹਾਰਾਜ ਜੀ ਸਾਰਾ ਕੁਝ ਜਾਣਦੇ ਹੋਏ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਗਿਆਰਾਂ ਸਾਲ ਦੀ ਆਯੂ ਦੇ ਵਿੱਚ ਜਾਣਦੇ ਹਨ ਸਾਰਾ ਕੁਝ, ਕਿਉਂਕਿ ਜਨਮ ਤੋਂ ਹੀ ਵਿਧਾਤੇ ਸੀ, ਪਰਮੇਸ਼ਰ ਦੀ ਜੋਤ ਸਨ। ਤੇ ਫਿਰ ਵੀ ਮਹਾਰਾਜ ਬੋਲੇ ਨਹੀਂ, ਉਹਨਾਂ ਨੂੰ ਪਤਾ ਸੀ ਕਿ ਇਕੱਠ ਹੋਣਾ, ਇਕੱਠ ਦੇ ਵਿੱਚ ਇਹ ਖੰਡਨ ਕੀਤਾ ਜਾਵੇ, ਇਹ ਬ੍ਰਹਮਵਾਦ ਨੂੰ ਕੱਟਿਆ ਜਾਵੇ। ਤੇ ਮਹਾਰਾਜ ਜੀ ਸਮੇਂ ਦੀ ਤਾੜ ਸਮੇਂ ਕਰਕੇ ਉਡੀਕ ਕਰ ਰਹੇ ਹਨ ਕਿ ਉਹ ਦਿਨ ਆਵੇ। ਤੇ ਅੱਜ ਉਹ ਦਿਨ ਆਇਆ, ਉਹ ਸਮਾਂ ਆਇਆ ਜਿਸ ਦਿਨ ਜਨੇਊ ਧਾਰਨ ਕਰਵਾਉਣਾ ਸੀ। ਬ੍ਰਾਹਮਣ ਜਿਹੜਾ ਸੀ ਪ੍ਰੋਹਤ, ਉਹ ਸਮੇਂ ਦੇ ਮੁਤਾਬਕ ਵਿਧੀ ਮੁਤਾਬਕ ਪਹੁੰਚ ਗਿਆ। ਮਹਿਤਾ ਕਾਲੂ ਜੀ ਪਟਵਾਰੀ ਕੋਈ ਆਮ ਇਨਸਾਨ ਨਹੀਂ ਸਨ, ਉਹਨਾਂ ਦਾ ਉਸ ਇਲਾਕੇ ਦੇ ਵਿੱਚ ਬੜੀ ਸਾਂਝ ਸੀ, ਬੋਲਬਾਲਾ ਸੀ, ਕਿਉਂਕਿ ਰਾਜੇ ਦੇ ਪਟਵਾਰੀ ਸਨ। ਇਸ ਕਰਕੇ ਜਾਣ ਪਛਾਣ ਬੋਲਬਾਲਾ ਸੀ। ਤੇ ਬੜੀ ਭੀੜ ਹੋਈ, ਇਕੱਠ ਹੋਇਆ, ਰਿਸ਼ਤੇਦਾਰ ਵੀ ਆਏ, ਇਲਾਕੇ ਦੀਆਂ ਸੰਗਤਾਂ, ਸੱਜਣ ਮਿੱਤਰ ਵੀ ਪਹੁੰਚੇ। ਤੇ ਉਧਰੋਂ ਬ੍ਰਾਹਮਣ ਜੀ ਪਹੁੰਚ ਗਏ ਆਪਣਾ ਜਨੇਊ ਲੈ ਕੇ। ਉਸ ਇਕੱਠ ਦੇ ਵਿੱਚ ਫਿਰ ਉਹ ਸਮਾਂ ਜਿਹੜਾ ਲਿਖਿਆ ਗਿਆ ਸੀ ਜਨੇਊ ਧਾਰਨ ਕਰਵਾਉਣਾ ਸੀ, ਮਹਾਰਾਜ ਨੂੰ ਚੌਂਕੀ ਤੇ ਬਿਠਾ ਲਿਆ। ਗੁਰੂ ਨਾਨਕ ਮਹਾਰਾਜ ਜੀ ਬੈਠੇ ਹਨ ਚੁੱਪ ਕਰਕੇ, ਸਮਾਂ ਆਉਣ ਤੇ ਮਹਾਰਾਜ ਜੀ ਨੇ ਬੋਲਣਾ ਹੈ। ਤੇ ਗੁਰੂ ਨਾਨਕ ਮਹਾਰਾਜ ਜੀ ਸਾਹਮਣੇ ਬੈਠੇ ਹਨ। ਸਾਹਮਣੇ ਹੁਣ ਜਿਹੜਾ ਆਧਾ ਸੀ ਨਾ ਪੁਰੋਹਿਤ ਸੀ ਹਰਦਿਆਲ ਚੰਦ ਜੀ, ਉਹਨੂੰ ਵੀ ਪਤਾ ਹੈ ਕਿ ਮਹਾਰਾਜ ਜੀ ਦੁਨੀਆ ਦੇ ਮਾਲਕ ਹਨ, ਕਿਉਂਕਿ ਉਹਨੇ ਪੱਤਰੀ ਦੇ ਨਾਲ ਵਾਚ ਲਿਆ ਸੀ ਜਦੋਂ ਜਿਸ ਵੇਲੇ ਮਹਾਰਾਜ ਜੀ ਨੇ ਪ੍ਰਕਾਸ਼ ਧਾਰਨ ਕੀਤਾ, ਜਿਸ ਵੇਲੇ ਮਹਾਰਾਜ ਜੀ ਦਾ ਅਵਤਾਰ ਹੋਇਆ, ਉਸ ਵੇਲੇ ਇਹੀ ਬ੍ਰਾਹਮਣ ਸੀ ਜਿਹਨੇ ਦੇਖਿਆ ਸੀ ਕਿ ਮਹਾਰਾਜ ਜੀ ਆਮ ਇਨਸਾਨ ਨਹੀਂ, ਆਮ ਬੱਚੇ ਨਹੀਂ ਹਨ, ਇਹ ਦੁਨੀਆ ਦੇ ਮਾਲਕ ਔਲੀਏ ਅਵਤਾਰ ਹਨ। ਮਹਿਤਾ ਕਾਲੂ ਜੀ ਨੂੰ ਕਿਹਾ, ਪਰ ਉਹ ਸਮਝੇ ਨਹੀਂ। ਉਸ ਸਮੇਂ ਉਹਨਾਂ ਦੇ ਦਿਮਾਗ ਵਿੱਚ ਉਹ ਗੱਲ ਨਹੀਂ ਪਈ। ਬ੍ਰਾਹਮਣ ਨੇ ਉਦੋਂ ਹੀ ਕਹਿ ਦਿੱਤਾ ਸੀ ਕਿ ਤੁਹਾਡੇ ਘਰ ਜਿਹੜੇ ਬੱਚੇ ਨੇ ਜਨਮ ਲਿਆ ਮਹਿਤਾ ਜੀ, ਇਹ ਕੋਈ ਆਮ ਇਨਸਾਨ ਨਹੀਂ ਹੈ, ਆਮ ਬੱਚਾ ਨਹੀਂ ਹੈ, ਇਹ ਜਾਂ ਤਾਂ ਕੋਈ ਚੱਕਰਵਰਤੀ ਰਾਜਾ ਹੋਵੇਗਾ ਜਾਂ ਪੀਰ ਪੈਗੰਬਰ ਹੈ। ਇਹਦੇ ਨਛੱਤਰ ਜਿਹੜੇ ਸਨ ਉਹ ਸਾਰੀ ਪ੍ਰਕਾਸ਼ਧਾਰੀ ਨਛੱਤਰ ਸਨ। ਤੇ ਉਸ ਦੇ ਮੁਤਾਬਕ ਇਹ ਵੀ ਚਾਹੁੰਦਾ ਸੀ ਬ੍ਰਾਹਮਣ ਕਿ ਮੈਨੂੰ ਮਹਾਰਾਜ ਜੀ ਉਪਦੇਸ਼ ਬਖਸ਼ਣ, ਕੋਈ ਬਚਨ ਕਰਨ। ਇਹ ਸਮੇਂ ਦੀ ਤਾੜਸ ਸੀ ਹਰਦਿਆਲ ਜੀ। ਉਸ ਦਿਨ ਸਮਾਂ ਬਣਿਆ, ਮਹਾਰਾਜ ਜੀ ਵੀ ਉਧਰ ਉਡੀਕ ਰਹੇ ਨੇ ਕਿ ਆਉਣ ਬ੍ਰਾਹਮਣ ਜੀ ਜਨੇਊ ਲੈ ਕੇ। ਸਾਹਮਣੇ ਜਦੋਂ ਆਏ ਹਰਦਿਆਲ ਜੀ ਤੇ ਮਹਾਰਾਜ ਜੀ ਨੇ ਬਾਂਹ ਫੜ ਲਈ ਗੁਰੂ ਨਾਨਕ ਪਾਤਸ਼ਾਹ ਨੇ। ਇਕੱਠ ਹੈ ਦੇਖੋ, ਇਸ ਉਮਰ 'ਚ ਆਪਾਂ ਨੂੰ ਕੋਈ ਪਤਾ ਨਹੀਂ ਹੁੰਦਾ, ਮਾਂ ਪਿਓ ਜੋ ਕਰੇ ਆਪਾਂ ਉਹੀ ਮੰਨਦੇ ਆ ਨਾ। ਪਰ ਮਹਾਰਾਜ ਜੀ ਦੇਖੋ ਬਾਂਹ ਫੜ ਲਈ ਬ੍ਰਾਹਮਣ ਦੀ, ਪੁਰੋਹਿਤ ਦੀ, ਕਹਿੰਦੇ ਹਰਦਿਆਲ ਜੀ ਨਹੀਂ, ਪਹਿਲੋਂ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ, ਜਨੇਊ ਅਸੀਂ ਪਹਿਨਾਂਗੇ ਜ਼ਰੂਰ। ਤੇ ਮਹਾਰਾਜ ਜੀ ਉਸ ਵੇਲੇ ਇਹ ਸਵਾਲ ਕਰਦੇ ਹਨ। ਉਸ ਸ਼ਲੋਕ ਦੇ ਵਿੱਚ ਮਹਾਰਾਜ ਜੀ ਨੇ ਵਰਣਨ ਕੀਤਾ ਜੋ ਉਸ ਵੇਲੇ ਪੁਰੋਹਿਤ ਦੇ ਨਾਲ, ਬ੍ਰਾਹਮਣ ਦੇ ਨਾਲ ਸਤਿਗੁਰਾਂ ਨੇ ਸਵਾਲ ਕੀਤਾ। ਤੇ ਸਾਧ ਸੰਗਤ ਜੀ ਉਸ ਸ਼ਲੋਕ ਵਿੱਚ ਮਹਾਰਾਜ ਜੀ ਵਰਣਨ ਕਰਦੇ ਹਨ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਮਹਾਰਾਜ ਜੀ ਕਹਿੰਦੇ ਪ੍ਰੋਹਤ ਜੀ, ਬ੍ਰਾਹਮਣ ਜੀ, ਹਰਦਿਆਲ ਜੀਓ, ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ ਕਿ ਜਨੇਊ ਜਿਹੜਾ ਹੈ ਧਾਰਨ ਕਰਾਣਾ ਤੁਸੀਂ ਇਹ ਸੂਤ ਦਾ ਜਨੇਊ, ਪਰ ਗ੍ਰੰਥਾਂ ਦੇ ਮੁਤਾਬਕ ਜਿਹੜੇ ਸ਼ਾਸਤਰ ਕਹਿੰਦੇ ਹਨ ਤਿੰਨ ਤਰ੍ਹਾਂ ਦੇ ਜਨੇਊ ਧਾਰਨ ਕਰਾਏ ਜਾਂਦੇ ਸੀ। ਬ੍ਰਾਹਮਣ ਵਾਸਤੇ ਅਲੱਗ ਜਨੇਊ ਹੁੰਦਾ ਸੀ, ਖੱਤਰੀ ਕੁੱਲ ਵਾਲਿਆਂ ਵਾਸਤੇ ਅਲੱਗ ਜਨੇਊ ਹੁੰਦਾ ਸੀ, ਅਤੇ ਸੂਦਰ ਸੂਦਰ ਵਾਸਤੇ ਤਾਂ ਕੁਝ ਵੀ ਨਹੀਂ ਸੀ ਹੁੰਦਾ, ਵੈਸ ਵਾਸਤੇ ਅਲੱਗ ਜਨੇਊ ਹੁੰਦਾ ਸੀ। ਤੇ ਉਹਨਾਂ ਵਿਚਾਰਿਆਂ ਨੂੰ ਅਲੱਗ ਬਿਠਾਇਆ ਜਾਂਦਾ ਸੀ ਕਿਉਂਕਿ ਗੁਲਾਮੀ ਸੀ, ਛੋਟੀ ਮੱਤ ਛੋਟੀ ਜਾਤ ਕਰਕੇ ਉਹਨਾਂ ਨੂੰ ਜਨੇਊ ਨਹੀਂ ਸੀ ਬ੍ਰਾਹਮਣ ਪਾਉਂਦੇ। ਕਹਿੰਦੇ ਅਸੀਂ ਸਾਡੀ ਮੱਤ ਭ੍ਰਿਸ਼ਟ ਹੋ ਜਾਵੇਗੀ, ਅਸੀਂ ਭ੍ਰਿਸ਼ਟ ਹੋ ਜਾਵਾਂਗੇ, ਇਹ ਕਹਿਣਾ ਸੀ ਉਹਨਾਂ ਲੋਕਾਂ ਦਾ। ਤੇ ਤਿੰਨ ਤਰ੍ਹਾਂ ਦੇ ਜਨੇਊ ਧਾਰਨ ਕੀਤੇ ਜਾਂਦੇ ਸੀ। ਬ੍ਰਾਹਮਣ ਤਾਂ ਸੂਤ ਦਾ ਜਨੇਊ ਪਾਉਂਦੇ ਸੀ, ਸੂਦਰ ਦਾ, ਤੇ ਸਾਧ ਸੰਗਤ ਜੀਓ ਵਣ ਦਾ ਜਨੇਊ ਖੱਤਰੀਆਂ ਵਾਸਤੇ ਹੁੰਦਾ ਸੀ। ਤੇ ਉਸ ਤੋਂ ਬਾਅਦ ਉੱਨ ਹੁੰਦੀ ਸੀ ਮੈਂਡੇ ਦੀ ਉੱਨ ਦਾ ਜਨੇਊ ਵੈਸ ਵਾਸਤੇ ਹੁੰਦਾ ਸੀ। ਤੇ ਤਿੰਨ ਤਰ੍ਹਾਂ ਦੇ ਜਨੇਊ ਜਿਹੜੇ ਗ੍ਰੰਥ ਦੱਸਦੇ ਹਨ ਕਿ ਇਸ ਤਰ੍ਹਾਂ ਦੇ ਜਨੇਊ ਧਾਰਨ ਕੀਤੇ ਜਾਂਦੇ ਸੀ ਮਤ ਮੁਤਾਬਕ, ਆਪੋ ਆਪਣੀ ਬਲਾਦਰੀ ਮੁਤਾਬਕ। ਤੇ ਮਹਾਰਾਜ ਜੀ ਨੂੰ ਵੀ ਉਸੇ ਤਰ੍ਹਾਂ ਹੀ ਜਨੇਊ ਧਾਰਨ ਕਰਨ ਵਾਸਤੇ ਬ੍ਰਾਹਮਣ ਨੇ ਫੜਿਆ, ਪਰ ਮਹਾਰਾਜ ਜੀ ਇੱਥੇ ਕਹਿੰਦੇ ਨੇ ਸੂਤ ਦੀ ਗੱਲ ਕਰਦੇ ਹਨ, ਸੂਤ ਦਾ ਜਨੇਊ। ਤੇ ਮਹਾਰਾਜ ਜੀ ਕਹਿੰਦੇ ਦਇਆ ਸਾਡਾ ਤਾਂ ਮਹਾਰਾਜ ਜੀ ਕਹਿੰਦੇ ਆਹ ਜਨੇਊ ਨਹੀਂ ਸੂਤ ਬਣ, ਇਹ ਨਹੀਂ ਸਾਡਾ ਜਨੇਊ ਬਣ ਸਕਦਾ, ਇੱਕ ਧਾਗਾ। ਮਹਾਰਾਜ ਜੀ ਕਹਿੰਦੇ ਜਾਂ ਜਵਾਬ ਦੇ ਦਿਓ ਕਿ ਇਹ ਦਰਗਾਹ ਤੱਕ ਜਾਏਗਾ, ਆਤਮਾ ਦੇ ਕੰਮ ਆਏਗਾ। ਪੰਡਤ ਜੀ ਇਹ ਗੱਲ ਦਾ ਜਵਾਬ ਦਿਓ ਕਿ ਇਹ ਜਿਹੜਾ ਸੂਤ ਦਾ ਚਾਰ ਤੰਦਾਂ ਦਾ ਧਾਗਾ ਤੁਸੀਂ ਲੈ ਕੇ ਆਇਓ, ਜਿਹਨੂੰ ਜਨੇਊ ਕਹਿ ਰਹੇ ਹੋ ਤੁਸੀਂ, ਪਾ ਲਾਂਗੇ ਅਸੀਂ, ਠੀਕ ਹੈ, ਪਰ ਇਹ ਸਰੀਰ ਨੇ ਤਾਂ ਸੜ ਜਾਣਾ ਇੱਕ ਦਿਨ, ਸੜ ਜਲ ਜਾਣਾ ਸਰੀਰ ਨੇ, ਪਰ ਇਹ ਧਾਗੇ ਨੇ ਵੀ ਨਾਲ ਸੜ ਜਲ ਜਾਣਾ।
ਕਹਿੰਦੇ ਚਾਰ ਤੰਦਾਂ ਦਾ ਜਿਹੜਾ ਤੁਸੀਂ ਜਨੇਊ ਕਹਿੰਦੇ ਆ, ਇਹਦੀ ਕੋਈ ਲਿਮਟ ਗਰੰਟੀ ਦਿਓ ਮੈਨੂੰ ਕਿ ਆਤਮਾ ਦੇ ਨਾਲ ਨਿਭੇ, ਸਾਡੀ ਆਤਮਾ ਨਾਲ ਜਾਏ। ਕਹਿੰਦੇ ਨਹੀਂ ਬ੍ਰਾਹਮਣ ਜੀ, ਇਹ ਤਾਂ ਇੱਥੇ ਬ੍ਰਾਹਮਣ ਅੱਗੋਂ ਚੁੱਪ ਹੈ, ਕੋਈ ਜਵਾਬ ਨਹੀਂ ਹੈ। ਪ੍ਰੋਹਤ ਕੋਲ, ਬ੍ਰਾਹਮਣ ਕੋਲ, ਹਰਦਿਆਲ ਜੀ ਕੋਲ ਕੋਈ ਜਵਾਬ ਨਹੀਂ। ਤੇ ਮਹਾਰਾਜ ਜੀ ਸਵਾਲ ਦਾ ਜਵਾਬ ਮੰਗਦੇ ਨੇ, ਕਹਿੰਦੇ ਜਵਾਬ ਦਿਓ ਕੀ ਆਤਮਾ ਦੇ ਨਾਲ ਜਾ ਸਕਦਾ? ਇਹ ਤਾਂ ਸੂਤ ਦਾ ਧਾਗਾ ਚਾਰ ਦਿਨ, ਚਾਰ ਮਹੀਨੇ, ਚਾਰ ਸਾਲ ਕੱਟ ਲੇਗਾ, ਉਸ ਤੋਂ ਬਾਅਦ ਮੈਲਾ ਹੋ ਜਾਵੇਗਾ ਜਾਂ ਸੜ ਜਾਵੇਗਾ ਜਾਂ ਟੁੱਟ ਜਾਵੇਗਾ। ਜੇ ਨਹੀਂ ਟੁੱਟੇਗਾ, ਸਰੀਰ ਸੜੇਗਾ, ਨਾਲ ਹੀ ਸੜ ਜਾਣਾ। ਕਹਿੰਦੇ ਆਤਮਾ ਨਾਲ ਨਹੀਂ ਨਿਭ ਸਕਦਾ। ਜਿਹੜਾ ਅਸੀਂ ਜਨੇਊ ਧਾਰਨ ਕੀਤਾ ਬ੍ਰਾਹਮਣ ਜੀ, ਉਹ ਸੁਣਨਾ ਕਰੋ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਮਹਾਰਾਜ ਜੀ ਕਹਿੰਦੇ ਸੀ ਦਇਆ ਧਾਰਨ ਕੀਤੀ ਹੈ, ਦਇਆ ਦੀ ਕਪਾਹ ਲਈ ਹੈ, ਸੰਤੋਖ ਦਾ ਸੂਤ ਲਿਆ, ਜਤ ਸਤ ਦੀ ਗੰਢ ਦਿੱਤੀ ਇਹਨੂੰ, ਸਤ ਸੰਤੋਖ ਸਤ ਦਾ ਵੱਟ ਚਾੜਿਆ। ਇਹ ਤਾਂ ਜਨੇਊ ਬਣਿਆ ਜਿਹੜਾ ਸਾਡੀ ਆਤਮਾ ਨੇ ਪਹਿਲੋਂ ਹੀ ਪਹਿਨ ਚੁੱਕੀ। ਆਤਮਾ ਸਾਡੀ ਆਤਮਾ ਨੇ ਪਹਿਨਿਆ ਹੋਇਆ ਹੈ। ਸਾਨੂੰ ਬਾਹਰਲੇ ਜਨੇਊ ਦੀ ਪੰਡਤ ਜੀ, ਬ੍ਰਾਹਮਣ ਜੀ ਕੋਈ ਲੋੜ ਨਹੀਂ ਹੈ। ਖੰਡਨ ਕਰਤਾ ਹੀ ਨਹੀਂ ਦੁਨੀਆ ਦੇ ਵਿੱਚ। ਸਤਿਗੁਰਾਂ ਦਾ ਸੁਭਾਅ ਦੇਖੋ, ਉਹਨਾਂ ਨੇ ਮੇਲੇ 'ਚ ਭਰੀ ਸਭਾ ਦੇ ਵਿੱਚ, ਭਰੇ ਇਕੱਠ ਦੇ ਵਿੱਚ ਖੰਡਨ ਕੀਤਾ ਤੇ ਬ੍ਰਾਹਮਣ ਦੇ ਕੋਲ ਕੋਈ ਜਵਾਬ ਨਹੀਂ ਸੀ। ਹੁਣ ਮੈਂ ਕੀ ਜਵਾਬ ਦੇਵਾਂ? ਹਰਦਿਆਲ ਜੀ ਨੀਵੀਂ ਪਾ ਕੇ ਹੱਥ ਜੋੜ ਕੇ ਖੜ੍ਹਿਆ ਨੇ, ਮਹਾਰਾਜ ਜੀ ਜੋ ਤੁਸੀਂ ਚਾਹੋ, ਮੇਰੇ ਕੋਲ ਕੋਈ ਜਵਾਬ ਨਹੀਂ। ਕਹਿੰਦੇ ਅਸੀਂ ਤਾਂ ਆਉਂਦੇ ਹਾਂ ਜਨੇਊ ਲੈ ਕੇ, ਵਿਧੀ ਮੁਤਾਬਕ ਆਪਣੇ ਗ੍ਰੰਥਾਂ ਮੁਤਾਬਕ ਜਨੇਊ ਲੈ ਆਉਂਦੇ ਹਾਂ, ਉਹ ਵਿਧੀ ਕਰਕੇ ਮੰਤਰ ਪੜ੍ਹ ਕੇ ਜਨੇਊ ਧਾਰਨ ਕਰਾ ਦਿੰਦੇ ਹਾਂ, ਅੱਗੇ ਸਾਨੂੰ ਕੁਝ ਨਹੀਂ ਪਤਾ ਕੀ ਦਾ ਕੀ ਬਣਨਾ। ਆਹ ਜਵਾਬ ਸੀ। ਕਹਿੰਦੇ ਅੱਗੇ ਸਾਨੂੰ ਕੁਝ ਨਹੀਂ ਪਤਾ ਇਹ ਜਨੇਊ ਦਾ ਕੀ ਬਣਨਾ, ਪਰ ਅੱਜ ਮੈਂ ਜਵਾਬ ਸੁਣ ਲਿਆ, ਤੁਸੀਂ ਦੱਸਤਾ। ਮਹਾਰਾਜ ਜੀ ਕਹਿੰਦੇ ਭਾਈ ਇਹ ਦਇਆ ਦਾ ਸੀ ਜਨੇਊ ਧਾਰਨ ਕੀਤਾ, ਸਤ ਸੰਤੋਖ। ਮਹਾਰਾਜ ਜੀ ਨੇ ਸਾਰਾ ਗਿਣ ਕੇ ਦੱਸਤਾ, ਦਇਆ ਦੀ ਕਪਾਹ ਲਈ ਹੈ, ਸੰਤੋਖ ਦਾ ਸਤ ਸੂਤ ਲਿਆ, ਜੱਤ ਦੀਆਂ ਨੂੰ ਗੰਢਾਂ ਦਿੱਤੀਆਂ ਨੇ ਤੇ ਸੱਤ ਦਾ ਵੱਟ ਚਾੜਿਆ। ਇਹ ਜਨੇਊ ਨਾ ਟੁੱਟਦਾ, ਨਾ ਸੜਦਾ, ਨਾ ਜਲਦਾ, ਨਾ ਗਲਦਾ। ਇਹ ਤਾਂ ਪਿਆ ਮਹਾਰਾਜ ਜੀ ਕਹਿੰਦੇ ਭਾਈ ਉਹ ਆਤਮਾ ਦੇ ਨਾਲ ਜਾਂਦਾ ਦਰਗਾਹ ਤੱਕ, ਇਹਨੂੰ ਲਾਹਣ ਦੀ ਲੋੜ ਨਹੀਂ ਪੈਂਦੀ, ਦੁਬਾਰਾ ਧਾਰਨ ਕਰਨ ਦੀ ਲੋੜ ਨਹੀਂ ਪੈਂਦੀ। ਇਹ ਜਨੇਊ ਜੀ ਕਾ ਹਈ ਤਾਂ ਭਾਂਡੇ ਘੱਤ ਭਾਂਡੇ ਜੀਓ। ਮਹਾਰਾਜ ਜੀ ਕਹਿੰਦੇ ਜਨੇਊ ਜੀ ਆਤਮਾ ਨੂੰ ਧਾਰਨ ਕੀਤਾ ਹੈ। ਕਹਿੰਦੇ ਮਹਾਰਾਜ ਜੀ ਕਹਿੰਦੇ ਇਹਨੂੰ ਦੁਬਾਰਾ ਧਾਰਨ ਨਹੀਂ ਕਰਨਾ ਪੈਂਦਾ, ਅੱਗੇ ਤੱਕ ਜਾਂਦਾ, ਨਾ ਇਹ ਟੁੱਟੈ ਨਾ ਮਲ ਲੱਗੈ ਨਾ ਇਹ ਜਲੈ ਨਾ ਜਾਏ। ਮਹਾਰਾਜ ਜੀ ਕਹਿੰਦੇ ਨਾ ਇਹ ਟੁੱਟਦਾ ਹੈ। ਇਹੋ ਸ਼ਬਦ ਬੋਲਦੇ ਆਪਾਂ, ਇੱਥੇ ਵੀ ਧਿਆਨ ਦਿਓ। ਬਾਤਾ ਅਸੀਂ ਈੜੀ ਨੂੰ ਲਾਵਾਂ, ਹਾਹੇ ਨੂੰ, ਔਂਕੜ ਨੂੰ ਇਹੋ ਬੋਲਦੇ ਆ ਤਕਰੀਬਨ, ਪਰ ਆਪੋ ਆਪਣੀ ਮਰਜ਼ਾਦਾ ਮੁਤਾਬਕ, ਪਰ ਇਹਨੂੰ ਇਹ ਬੋਲਿਆ ਜਾਂਦਾ ਕਿਉਂਕਿ ਇਹੋ ਨਹੀਂ ਬੋਲਣਾ। ਪਾਤਸ਼ਾਹ ਜੀ ਇਹੋ ਸ਼ਬਦ ਉਚਾਰਨ ਕਰਦੇ ਨੇ, ਜਿਹੜੀ ਔਂਕੜ ਹੈ ਉਹਨੂੰ ਪੂਰਾ ਨਹੀਂ ਬੁਲਾਇਆ ਜਾਂਦਾ। ਨਾ ਇਹ ਟੁੱਟੇ, ਨਾ ਮਲ ਲੱਗੇ, ਨਾ ਇਹੋ ਜਲੈ ਨਾ ਜਾਏ। ਆਪਣੇ ਜ਼ਬਾਨ ਤੇ ਚੜਿਆ ਇਹੋ ਸ਼ਬਦ ਚੜਿਆ ਹੋਇਆ। ਤੇ ਮਹਾਰਾਜ ਇੱਥੇ ਕਿਤੇ ਵੀ ਆਏ ਤੇ ਕਈ ਲਫ਼ਜ਼ ਐਸੇ ਹਨ ਗੁਰਬਾਣੀ ਦੇ ਵਿੱਚ, ਇਹੋ ਈੜੀ ਨੂੰ ਸਿਹਾਰੀ ਦੇ ਨਾਲ ਵੀ ਹੁੰਦਾ, ਇਹੋ ਔਂਕੜ ਦੇ ਨਾਲ ਵੀ ਹੁੰਦਾ ਅਤੇ ਮੁਕਤਾ ਵੀ ਹੁੰਦਾ। ਹਾ ਹਾ ਤਿੰਨ ਤਰ੍ਹਾਂ ਹੁੰਦਾ, ਇਹਦਾ ਅਰਥ ਅਲੱਗ-ਅਲੱਗ ਬਣਦਾ, ਪਰ ਇਹਨੂੰ ਬੋਲਣਾ ਇੱਕੋ ਤਰ੍ਹਾਂ ਬੋਲਿਆ ਜਾਂਦਾ। ਇਸੇ ਤਰ੍ਹਾਂ ਹੀ ਕਈ ਲਫ਼ਜ਼ ਹਨ ਜਿਹੜੇ ਤਿੰਨ ਤਰ੍ਹਾਂ ਹੁੰਦੇ ਹਨ, ਸਿਹਾਰੀ ਨਾਲ ਵੀ ਹੁੰਦੇ ਹਨ, ਔਂਕੜ ਨਾਲ ਵੀ ਹੁੰਦੇ ਹਨ, ਮੁਕਤਾ ਵੀ ਹੁੰਦਾ ਔਂਕੜ ਤੋਂ ਬਿਨਾਂ। ਉਹਨਾਂ ਨੂੰ ਇੱਕੋ ਤਰ੍ਹਾਂ ਬੁਲਾਣਾ ਹੁੰਦਾ। ਮਹਾਰਾਜ ਜੀ ਇੱਥੇ ਕਹਿੰਦੇ ਨੇ ਨਾ ਇਹ ਟੁੱਟੇ ਨਾ ਮਲ ਲੱਗੇ। ਮਹਾਰਾਜ ਜੀ ਕਹਿੰਦੇ ਨਾ ਤੇ ਜਿਹਨੂੰ ਟੁੱਟ ਸਕਦਾ, ਨਾ ਇਹਨੂੰ ਮੈਲ ਲੱਗਦੀ ਹੈ, ਨਾ ਇਹ ਜਲਦਾ ਸੜਦਾ। ਕਹਿੰਦੇ ਅਸੀਂ ਧਾਰਨ ਕੀਤਾ ਧੰਨ ਸੋ ਮਾਨਸ ਨਾਨਕਾ ਜੋ ਗਲ ਗਲ ਚੱਲੇ ਪਾਏ। ਤੇ ਮਹਾਰਾਜ ਜੀ ਕਹਿੰਦੇ ਧੰਨ ਜਿਹਨੇ ਉਹ ਧਾਰਨ ਕਰਨਾ ਚਾਹੀਦਾ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਅਸੀਂ ਤਾਂ ਗਲ ਦੇ ਵਿੱਚ ਇਹ ਧਾਰਨ ਕੀਤਾ ਹੋਇਆ, ਚੌਂਕੜ ਮੁੱਲ ਅਨਾਇਆ ਬਹਿ ਚੌਂਕੇ ਪਾਇਆ। ਮਹਾਰਾਜ ਜੀ ਕਹਿੰਦੇ ਜਿਹੜਾ ਜਨੇਊ ਤੁਸੀਂ ਧਾਰਨ ਕਰਾਉਣਾ ਚੌਂਕੇ 'ਚ ਬਹਿ ਕੇ ਉਹ ਧਾਰਨ ਕਰਾਇਆ ਜਾਂਦਾ ਸੀ। ਪ੍ਰੋਹਤ ਜਿਹੜਾ ਚੌਂਕੇ ਚੌਂਕੀ ਧਰ ਕੇ ਤੇ ਉਹ ਗਲ ਦੇ ਵਿੱਚ ਮੰਤਰ ਪੜ੍ਹ ਕੇ ਪਾ ਦਿੰਦੇ ਹਨ। ਤੇ ਮਹਾਰਾਜ ਜੀ ਖੰਡਨ ਕਰਦੇ ਨੇ, ਚੌਂਕੜ ਮੂਲ ਅਨਾਇਆ, ਚੌਂਕੜ ਮੁੱਲ ਅਨਾਇਆ ਬਹਿ ਚੌਂਕੇ ਪਾਇਆ, ਸਿੱਖਾਂ ਕੰਨ ਚੜਾਈਆਂ ਗੁਰ ਬ੍ਰਾਹਮਣ ਥੀਆ। ਕਹਿੰਦੇ ਕੰਨ ਦੇ ਵਿੱਚ ਸਿੱਖਾਂ ਕੰਨ ਚੜਾਈਆਂ, ਸੋ ਭਾਵ ਹੈ ਕਿ ਕੰਨ ਦੇ ਵਿੱਚ ਫਿਰ ਉਪਦੇਸ਼ ਦਿੱਤਾ ਜਾਂਦਾ ਬ੍ਰਾਹਮਣ ਵੱਲੋਂ। ਪਹਿਲਾਂ ਜਨੇਊ ਧਾਰਨ ਕਰਾਉਂਦੇ ਹਨ, ਫਿਰ ਕੰਨ ਦੇ ਵਿੱਚ ਬੋਲਦੇ ਹਨ, ਸਿੱਖਿਆ ਦਿੰਦੇ ਹਨ। ਸਿੱਖਾਂ ਕੰਨ ਚੜਾਈਆਂ ਕੀ ਕੀ ਕਹਿੰਦੇ ਹਨ ਕੰਨ ਦੇ ਵਿੱਚ ਕਿ ਅੱਜ ਤੋਂ ਬਾਅਦ ਤੂੰ ਬ੍ਰਾਹਮਣ ਬਣ ਚੁੱਕਾ ਹੈ, ਖੱਤਰੀ ਬਣ ਚੁੱਕਾ ਹੈ। ਖੱਤਰੀ ਕੁਲ ਦੇ ਵਿੱਚ ਇਹ ਜਨੇਊ ਤੈਨੂੰ ਧਾਰਨ ਕਰਾਇਆ ਤੇ ਤੈਨੂੰ ਇਹ ਸਿੱਖਿਆ ਤੇਰੇ ਕੰਨ ਵਿੱਚ ਦਿੱਤੀ ਗਈ, ਤੂੰ ਗੁਰੂ ਮੈਨੂੰ ਮੰਨਣਾ, ਬ੍ਰਾਹਮਣ ਨੂੰ ਗੁਰੂ ਧਾਰਨ ਕਰਨਾ, ਤੇਰਾ ਅੱਜ ਤੋਂ ਬਾਅਦ ਬ੍ਰਾਹਮਣ ਗੁਰੂ ਹੈ, ਇਹ ਕਿਹਾ ਜਾਂਦਾ ਕੰਨ ਦੇ ਵਿੱਚ। ਗੁਰੂ ਨਾਨਕ ਮਹਾਰਾਜ ਜੀ ਦੱਸ ਰਹੇ ਹਨ। ਪਾਤਸ਼ਾਹ ਜੀ ਕਹਿੰਦੇ ਸਿੱਖਾਂ ਕੰਨ ਚੜਾਈਆਂ ਗੁਰੂ ਬ੍ਰਾਹਮਣ ਥੀਆ। ਮਹਾਰਾਜ ਜੀ ਕਹਿੰਦੇ ਅੱਜ ਤੋਂ ਬਾਅਦ ਤੇਰਾ ਬ੍ਰਾਹਮਣ ਗੁਰੂ ਹੈ, ਇਹ ਕੁਝ ਤੁਸੀਂ ਕਹਿੰਦੇ ਹੋ। ਉਹ ਮੂਆ ਉਹ ਝੜ ਪਿਆ ਵਤੱਗਾ ਗਿਆ। ਤੇ ਮਹਾਰਾਜ ਜੀ ਸਵਾਲ ਦਾ ਜਵਾਬ ਦਿੰਦੇ ਹਨ। ਬ੍ਰਾਹਮਣ ਜੀ ਕਹਿੰਦੇ ਹਾਂ ਮਹਾਰਾਜ ਠੀਕ ਹੈ, ਇਹ ਕੁਝ ਹੀ ਕਹਿੰਦੇ ਆ।
ਤੇ ਪਾਤਸ਼ਾਹ ਜੀ ਕਹਿੰਦੇ ਉਹ ਮੂਆ ਉਹ ਝੜ ਪਿਆ ਵਤੱਗਾ ਗਿਆ। ਮਹਾਰਾਜ ਜੀ ਕਹਿੰਦੇ ਉਹ ਬ੍ਰਾਹਮਣ ਤਾਂ ਆਪ ਮੋ ਜਾਣਾ, ਖਤਮ ਹੋ ਜਾਣਾ ਉਹਨੇ, ਇੱਕ ਦਿਨ ਉਹਦਾ ਸਰੀਰ ਖਤਮ ਹੋ ਜਾਣਾ। ਤੇ ਮਹਾਰਾਜ ਜੀ ਕਹਿੰਦੇ ਅਸੀਂ ਤਾਂ ਸ਼ਬਦ ਗੁਰੂ ਨੂੰ ਧਾਰਨ ਕੀਤਾ ਹੋਇਆ, ਸਾਡਾ ਤਾਂ ਬ੍ਰਹਮ ਗੁਰੂ ਹੈ ਪਰਮੇਸ਼ਰ। ਕਹਿੰਦੇ ਨਾ ਉਹ ਮਰਦਾ ਏ, ਨਾ ਉਹ ਸੰਸਾਰ ਤੋਂ ਜਾਂਦਾ ਹੈ। ਉਹ ਮੂਆ ਉਹ ਝੜ ਪਿਆ ਵਤੱਗਾ ਗਿਆ। ਜਿਹੜਾ ਤਾਂ ਤੁਸੀਂ ਗੁਰੂ ਕਹਿੰਦੇ ਉਹਨੇ ਤਾਂ ਮਰ ਜਾਣਾ। ਮਹਾਰਾਜ ਜੀ ਕਹਿੰਦੇ ਉਹ ਤਾਂ ਖਤਮ ਹੋ ਜਾਣਾ, ਉਹਨੇ ਝੜ ਪੈਣਾ, ਵਤੱਗਾ ਗਿਆ। ਮਹਾਰਾਜ ਜੀ ਕਹਿੰਦੇ ਪਰ ਅਸੀਂ ਐਸਾ ਗੁਰੂ ਨਹੀਂ ਧਾਰਨ ਕਰ ਸਕਦੇ ਜਿਹੜਾ ਆਪ ਹੀ ਮਰ ਜੇ। ਕਹਿੰਦੇ ਸਾਡਾ ਤਾਂ ਪਰਮੇਸ਼ਰ ਅਕਾਲ ਪੁਰਖ ਗੁਰੂ ਹੈ, ਨਾ ਉਹ ਮਰਦਾ ਨਾ ਜੰਮਦਾ ਨਾ ਮਰਦਾ, ਉਹ ਜੰਮਣ ਮਰਨ ਤੋਂ ਰਹਿਤ ਸਾਡਾ ਪਰਮੇਸ਼ਰ ਗੁਰੂ ਧਾਰਨ ਕੀਤਾ ਸੀ। ਬ੍ਰਾਹਮਣ ਜੀ ਇਹ ਗੁਰੂ ਦੀ ਸਾਨੂੰ ਲੋੜ ਨਹੀਂ ਹੈ। ਮਹੱਲਾ ਪਹਿਲਾ। ਇਹ ਭਾਈ ਉਪਦੇਸ਼ ਦਿੰਦੇ ਹੋਏ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਹਰ ਦਿਆਲ ਜੀ ਪ੍ਰੋਹਿਤ ਨੂੰ ਇਹ ਮਹਾਰਾਜ ਜੀ ਉਪਦੇਸ਼ ਬਖਸ਼ਦੇ ਹਨ, ਉੱਥੇ ਨਾਲ ਦੁਨੀਆ ਨੂੰ ਉਪਦੇਸ਼ ਬਖਸ਼ ਰਹੇ ਹਨ। ਇਹ ਮਹਾਰਾਜ ਦਾ ਸੁਭਾਅ ਸੀ, ਇਹ ਵਿਧੀ ਸੀ ਉਹਨਾਂ ਦੀ ਕਿ ਜਿੱਥੇ ਵੀ ਇਕੱਠ ਕਰ ਹੁੰਦਾ ਸੀ ਉੱਥੇ ਉਹ ਮਹਾਰਾਜ ਜੀ ਇੱਕੋ ਦਮ ਗਿਆਨ ਦੀ ਸੱਟ ਮਾਰਦੇ ਸੀ, ਉੱਥੇ ਇੱਕੋ ਦਮ ਮਹਾਰਾਜ ਜੀ ਉਪਦੇਸ਼ ਬਖਸ਼ਦੇ ਸੀ। ਕਿਤੇ ਵੀ ਦੇਖੋ ਮਹਾਰਾਜ ਦਾ ਇਤਿਹਾਸ ਪੜ੍ਹ ਲਓ, ਬਾਣੀ ਵਿੱਚ ਸ਼ਬਦ ਪੜ੍ਹ ਲਓ, ਉਹ ਮੇਲਿਆਂ 'ਚ ਗਏ, ਉਹ ਭਾਰੀ ਜਿੱਥੇ ਇਕੱਠ ਹੁੰਦਾ ਸੀ, ਚਰਚਾ ਹੁੰਦੀ ਸੀ ਬ੍ਰਾਹਮਣਾਂ ਦੀ, ਉੱਥੇ ਜਾ ਖੜ੍ਹੇ ਹੋਏ ਮਹਾਰਾਜ। ਤੇ ਬ੍ਰਾਹਮਣ ਲੋਕ ਉਦੋਂ ਸਮਾਂ ਐਸਾ ਸੀ ਮੇਲਿਆਂ ਦੇ ਵਿੱਚ ਚਰਚਾ ਕਰਿਆ ਕਰਦੇ ਸੀ। ਉਦੋਂ ਐਵੇਂ ਹੀ ਹੁੰਦਾ ਸੀ ਜਿੱਥੇ ਕਿਤੇ ਸ਼ਹਿਰ ਦੇ ਵਿੱਚ ਵੱਡੇ ਵੱਡੇ ਮੰਦਰਾਂ ਤੇ ਮੇਲੇ ਲੱਗਣੇ, ਸਭਾ ਇਕੱਠੀਆਂ ਹੋਣੀਆਂ, ਉੱਥੇ ਇਹਨਾਂ ਨੇ ਆਪਣੇ ਗ੍ਰੰਥ ਲੈ ਜਾਣੇ, ਆਪੋ ਆਪਣਾ ਘਰ ਪ੍ਰਗਟ ਕਰਨਾ ਕਿ ਅਸੀਂ ਵੱਡੇ ਹਾਂ। ਜਿਹੜਾ ਹਾਰ ਜਾਣਾ ਉਹਨੂੰ ਉੱਥੋਂ ਝੋਲੇ ਭਰ ਕੇ ਗ੍ਰੰਥ ਖੋਹ ਲੈਣੇ, ਉਹਦੇ ਗੱਡਿਆਂ ਦੇ ਗੱਡੇ ਗ੍ਰੰਥ ਲੱਦ ਲੈਣੇ, ਉਹਨਾਂ ਨੂੰ ਖਾਲੀ ਕਰਕੇ ਭੇਜ ਦੇਣਾ। ਇਸੇ ਤਰ੍ਹਾਂ ਦਾ ਮੁਕਾਬਲਾ ਹੁੰਦਾ ਸੀ ਇੱਕ। ਤੇ ਮਹਾਰਾਜ ਜੀ ਪਹੁੰਚ ਕੇ ਪਹਿਲੋਂ ਉੱਥੇ ਪਹੁੰਚਦੇ ਸੀ ਗੁਰੂ ਨਾਨਕ ਪਾਤਸ਼ਾਹ। ਮਰਦਾਨਾ ਜੀ ਨੂੰ ਕਹਿੰਦੇ ਚੱਲ ਮਰਦਾਨਿਆ ਅੱਜ ਇੱਥੇ ਮੇਲਾ ਹੈ, ਜਾ ਚੱਲੀਏ। ਤੇ ਮਹਾਰਾਜ ਜੀ ਦੇ ਨਾਲ ਵੇਖ ਕੇ ਜਦੋਂ ਗੁਰੂ ਨਾਨਕ ਮਹਾਰਾਜ ਜੀ ਪਹੁੰਚਦੇ ਸੀ, ਇਹ ਹੰਕਾਰੀ ਬ੍ਰਾਹਮਣ ਆ ਖੜਦੇ ਸੀ ਮਹਾਰਾਜ ਨੂੰ ਨੀਵਿਆਂ ਦਿਖਾਉਣ ਵਾਸਤੇ। ਤੇ ਪਤਾ ਨਹੀਂ ਸੀ ਇਹਨਾਂ ਨੂੰ ਕੀ ਅਕਾਲ ਪੁਰਖ ਦੀ ਜੋਤ ਗੁਰੂ ਨਾਨਕ ਮਹਾਰਾਜ ਜੀ ਤਾਂ ਖੰਡਨ ਕਰਨਾ ਇਹਨਾਂ ਇਸ ਇਹ ਬ੍ਰਾਹਮਣਵਾਦ ਨੂੰ, ਇਹ ਹੰਕਾਰ ਨੂੰ, ਹਉਮੈ ਨੂੰ ਖਤਮ ਕਰਨ ਵਾਸਤੇ ਪਾਤਸ਼ਾਹ ਜੀ ਇੰਨੇ ਇੰਨੇ ਵੱਡੇ ਮਹਾਰਾਜ ਜੀ ਦੇ ਯਤਨ ਰਹੇ ਗੁਰੂ ਨਾਨਕ ਪਾਤਸ਼ਾਹ ਜੀ ਦੇ। ਇਹ ਮਹਾਰਾਜ ਜੀ ਇਕੱਠਾਂ ਦੇ ਵਿੱਚ, ਮੇਲਿਆਂ ਦੇ ਵਿੱਚ ਆਮ ਉਹਨਾਂ ਦੀ ਪਹਿਲ ਹੁੰਦੀ ਸੀ ਜਾਣ ਦੀ। ਇੱਥੇ ਵੀ ਪਿੱਛੇ ਵੀ ਆਪਾਂ ਪੜ੍ਹਿਆ ਸ਼ਬਦ, ਉੱਥੇ ਵੀ ਮਹਾਰਾਜ ਜੀ ਬ੍ਰਾਹਮਣ ਨੂੰ ਉਪਦੇਸ਼ ਦਿੰਦੇ, ਦੁਨੀਆ ਨੂੰ ਦੱਸ ਰਹੇ ਹਨ। ਕਾਂਸ਼ੀ ਦੇ ਵਿੱਚ ਪੜ੍ਹ ਪੁਸਤਕ ਸੰਧਿਆ ਬਾਦੰ, ਇੱਥੇ ਦੂਜੇ ਪਦ ਵਿੱਚ ਦੂਜੇ ਸ਼ਲੋਕ ਵਿੱਚ ਫਿਰ ਮਹਾਰਾਜ ਜੀ ਦਇਆ ਕਪਾਹ ਸੰਤੋਖ ਸੂਤ, ਪੁਰੋਹਿਤ ਜਿਹੜਾ ਘਰ ਦੇ ਵਿੱਚ ਹੁੰਦਾ ਸੀ, ਪਿੰਡ ਦੇ ਵਿੱਚ, ਉਹਨੂੰ ਮਹਾਰਾਜ ਜੀ ਨੇ ਉਪਦੇਸ਼ ਦੇ ਇਕੱਲੇ ਉਹਨੂੰ ਹੀ ਨਹੀਂ ਦਿੱਤਾ, ਇੱਕ ਬਹਾਨਾ ਹੁੰਦਾ ਸੀ। ਦੁਨੀਆ ਦੇ ਉਪਦੇਸ਼ ਮਹਾਰਾਜ ਜੀ ਦੁਨੀਆ ਨੂੰ ਬਖਸ਼ਿਸ਼ ਕਰਦੇ ਸੀ, ਇੱਕ ਨੂੰ ਦੇ ਕੇ ਸਾਰੀ ਦੁਨੀਆ ਦਾ ਪਾਰੋਤਾਰਾ ਕਰ ਦਿੰਦੇ ਸੀ। ਖੰਡਨ ਕੀਤਾ ਉਸ ਬ੍ਰਾਹਮਣ ਦਾ, ਉੱਥੇ ਦੇਖੋ ਸਾਰਿਆਂ ਦਾ ਖੰਡਨ ਹੋਇਆ। ਮਹਾਰਾਜ ਜੀ ਨੇ ਦੱਸਦਾ ਕਿ ਇਹ ਚੀਜ਼ ਨਹੀਂ ਅਪਣਾਉਣੀ ਚਾਹੀਦੀ, ਕਿ ਜ਼ਿੰਦਗੀ ਦੇ ਵਿੱਚ ਨਾਮ, ਦਇਆ, ਸਤ, ਸੰਤੋਖ ਧਾਰਨ ਕਰਨਾ ਚਾਹੀਦਾ, ਤਾਂ ਅਸੀਂ ਧਰਮੀ ਹਾਂ। ਬਾਹਰਲੇ ਪਹਿਰਾਵੇ ਦੇ ਨਾਲ ਅਸੀਂ ਧਰਮੀ ਨਹੀਂ ਬਣ ਸਕਦੇ। ਇਹ ਭਾਈ ਅੱਜ ਦੇ ਸ਼ਬਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਭਾਈ। ਬਾਣੀ ਵਿਚਾਰ ਦੇ ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।